3 ਮਹੀਨਿਆਂ 'ਚ ਸਾਡੀ ਵੱਡੀ ਗਰੰਟੀ ਸੀ ਕਿ 300 ਯੂਨਿਟ ਮੁਫਤ ਬਿਜਲੀ ਦੇਣੀ ਆ ਪੰਜਾਬ ਦੇ ਲੋਕਾਂ ਨੂੰ, ਉਹ ਅਸੀਂ 3 ਮਹੀਨਿਆਂ 'ਚ ਕੀਤਾ ਲਾਗੂ। ਸਾਡੀ ਗਰੰਟੀ ਸੀਗੀ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, 3 ਮਹੀਨਿਆਂ 'ਚ ਅਸੀਂ ਪੰਜਾਬ 'ਚ ਮੁਹੱਲਾ ਕਲੀਨਿਕ ਸਟਾਰਟ ਕੀਤੇ। ਸਾਡੀ ਗਰੰਟੀ ਸੀ ਕਿ ਸਕੂਲ ਆਫ ਐਮੀਨੈਂਸ ਖੋਲਾਂਗੇ, ਉਹ ਅਸੀਂ ਸਕੂਲ 'ਚ ਖੋਲ੍ਹਣੇ, ਪੰਜਾਬ 'ਚ ਖੋਲ੍ਹਣੇ ਸਟਾਰਟ ਕੀਤੇ। ਕਰਪਸ਼ਨ ਦਾ ਖਾਤਮਾ, ਜਿਹੜੀ ਕਰਪਸ਼ਨ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤੀ ਸੀ, ਉਹਦਾ ਖਾਤਮਾ ਹੋਇਆ। ਪੰਜਾਬ ਵਿੱਚ ਜਿਹੜਾ ਮਾਫੀਆ ਰਾਜ ਸੀਗਾ, ਉਹਦਾ ਪੰਜਾਬ ਵਿੱਚੋਂ ਖਾਤਮਾ ਹੋਇਆ। ਪੰਜਾਬ 'ਚੋਂ ਸ਼ਰਾਬ ਦਾ ਮਾਫੀਆ ਖਤਮ ਹੋਇਆ। ਪੰਜਾਬ ਵਿੱਚੋਂ ਜਿਹੜਾ GST ਦੀ ਚੋਰੀ ਹੁੰਦੀ ਸੀ, ਉਹ ਖਤਮ ਹੋਈ। ਦੇਸ਼ ਦੇ ਅੰਦਰ ਸਾਡੀ ਜਿਹੜੀ ਨੈਸ਼ਨਲ ਗਰੋਥ ਆ GST ਦੇ ਅੰਦਰ, ਉਹ 11% ਆ। ਅੱਜ ਪੰਜਾਬ 15% ਕ੍ਰਾਸ ਕਰ ਗਿਆ। ਇਹ ਪੰਜਾਬ ਦੇ ਅੰਦਰ 13 ਲੋਕ ਸਭਾ ਦੀਆਂ ਇਲੈਕਸ਼ਨ ਆਉਣਗੀਆਂ। ਪਹਿਲਾਂ ਵੀ ਅਸੀਂ ਪੰਜਾਬ 'ਚ 117 ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਪੰਜਾਬ ਦੀ ਇਲੈਕਸ਼ਨ ਲੜਾਈ ਸੀ, ਜਿਸ 'ਚੋਂ 92 ਵਿਧਾਇਕ ਜਿਹੜੇ ਨੇਗੇ ਉਹ ਪੰਜਾਬ ਦੀ ਅਸੈਂਬਲੀ 'ਚ ਪਹੁੰਚੇ ਸੀਗੇ। ਉਹਨਾਂ 92 'ਚੋਂ ਅਸੀਂ 5 ਨੂੰ ਉਤਾਰਿਆ ਹੈਗਾ। ਸੋ 5 ਤੋਂ ਬਿਨਾਂ 3 ਹੋਰ ਵੀ ਜਿਹੜੇ ਅਸੀਂ ਉਤਾਰੇ ਨੇਗੇ, 5 ਹਜੇ ਹੋਰ ਉਤਾਰਨੇ ਨੇਗੇ। ਇਹ ਸਾਰੇ ਸਾਰੇ ਆਮ ਲੋਕ ਨੇਗੇ, ਇਹ ਵੱਡੇ ਵੱਡੇ ਘਰਾਂ ਤੋਂ ਨਹੀਂ ਆਉਂਦੇ, ਸਾਰੇ ਇਹ ਆਮ ਲੋਕਾਂ ਦੇ ਘਰਾਂ ਦੇ ਮੁੰਡੇ ਪੁੱਤ ਨੇ। ਕਿ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਜਿਹੜਾ, ਉਹਦੀ ਸ਼ੁਰੂਆਤ ਹੋ ਚੁੱਕੀ ਆ ਔਰ 7 ਪੜਾਵਾਂ ਦੇ ਵਿੱਚ ਇਲੈਕਸ਼ਨ ਹੋਣੀ ਆ। ਸੋ ਇਸ ਜਿਹੜਾ ਤਿਉਹਾਰ ਆ, ਇਹਦੇ ਵਿੱਚ ਸਾਰਿਆਂ ਨੂੰ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਔਰ ਸ਼ਾਂਤੀਪੂਰਵਕ ਰਹਿ ਕੇ ਸਾਰੀਆਂ ਚੋਣਾਂ ਲੜਨੀਆਂ ਚਾਹੀਦੀਆਂ ਨੇ। ਵੱਖ-ਵੱਖ ਸਿਆਸੀ ਪਾਰਟੀਆਂ ਆਪਣਾ ਆਪਣਾ ਏਜੰਡਾ ਲੈ ਕੇ ਆਉਣਗੀਆਂ ਔਰ ਸਾਰਿਆਂ ਨੂੰ ਉਸ ਏਜੰਡੇ ਨੂੰ ਸਿਆਸੀ ਤੌਰ ਤੇ ਸਮਝਦੇ ਹੋਏ ਕਿ ਕੀ ਕੰਮ ਹੋਏ ਨੇ ਜਾਂ ਕੀ ਕੰਮ ਹੋ ਰਹੇ ਨੇ, ਉਹ ਸਾਰਿਆਂ ਨੂੰ ਸਮਝਦੇ ਹੋਏ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਆ। ਔਰ ਦੂਜੇ ਪਾਸੇ aam aadmi party ਆ, ਜਿਹੜੀ ਮੈਂ ਸਮਝਦਾ ਪਿਛਲੇ 10 ਸਾਲਾਂ ਦੇ ਅੰਦਰ ਦੇਸ਼ ਦੇ ਅੰਦਰ ਇਕਲੌਤੀ ਪਾਰਟੀ 10 ਸਾਲਾਂ ਦੇ ਵਿੱਚ ਪੈਦਾ ਹੋਈ ਔਰ ਅੱਜ ਤੀਜੀ ਜਿਹੜੀ ਆ ਦੇਸ਼ ਦੇ ਅੰਦਰ ਸਭ ਤੋਂ ਵੱਡੀ ਨੈਸ਼ਨਲ ਪਾਰਟੀ ਬਣ ਕੇ ਉੱਭਰੀ ਆ। ਸੋ ਅਸੀਂ ਆਪਣਾ ਏਜੰਡਾ ਲੈ ਕੇ ਜਾ ਰਹੇ ਹਾਂ। ਸਾਡੇ ਸੁਪਰੀਮੋ arvind kejriwal ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ, ਅਸੀਂ ਬਿਲਕੁਲ ਜੋ ਕੰਮ ਅਸੀਂ 2 ਸਾਲ 'ਚ ਪੰਜਾਬ 'ਚ ਕੀਤੇ ਨੇ, ਜੋ ਕੰਮ ਅਸੀਂ ਦਿੱਲੀ 'ਚ ਕਰ ਰਹੇ ਹਾਂ, ਉਹ ਦੇਸ਼ ਦੇ ਲੋਕਾਂ ਦੇ ਸਾਹਮਣੇ ਨੇਗੇ। ਉਹ ਅਸੀਂ ਆਪਣਾ ਏਜੰਡਾ ਲੈ ਕੇ ਲੋਕਾਂ 'ਚ ਜਾਵਾਂਗੇ ਔਰ ਮੈਨੂੰ ਪੂਰਨ ਆਸ ਆ ਕਿ ਬਹੁਤ ਭਾਰੀ ਵੱਡੀ ਜਿੱਤ ਜਿਹੜੀ ਆ ਉਹ aam aadmi party ਦੀ ਹੋਣ ਜਾ ਰਹੀ
ਸਰ, ਐਮਪੀ ਚੋਣਾਂ ਨੇ ਦੇਸ਼ ਦੀ ਆਪਾਂ ਜੇਕਰ ਗੱਲ ਕਰੀਏ, ਸੀਏ ਕਾਨੂੰਨ ਆਇਆ ਤਾਂ ਕੇਜਰੀਵਾਲ ਜੀ ਨੇ ਵਿਰੋਧ ਕੀਤਾ ਉਸ ਚੀਜ਼ ਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਘੱਟ ਗਿਣਤੀ ਜਿਹੜੇ ਲੋਕ ਸੀ ਉਹ ਉਰੇ ਦੇਸ਼ 'ਚ ਆਉਣਗੇ, ਕਹਿੰਦੇ ਬੋਝ ਪਊਗਾ।
ਹੈ। ਦੇਖੋ, ਦੇਸ਼ ਦੀ ਆਰਥਿਕਤਾ ਜਿਹੜੀ ਆ ਉਹ ਪਹਿਲਾਂ ਹੀ ਮੈਂ ਸਮਝਦਾ ਡਗਮਗਾ ਚੁੱਕੀ ਆ। ਦੇਸ਼ ਦੀ ਆਰਥਿਕਤਾ ਪਹਿਲਾਂ ਹੀ ਡਾਵਾਂ ਡੋਲ ਆ ਗਈ। ਸੋ ਦੇਸ਼ ਦੇ ਅੰਦਰ ਇਸ ਤਰ੍ਹਾਂ ਦੇ ਫੈਸਲੇ ਜਿਹੜੇ ਨੇ ਉਹ ਲੈਣੇ ਚਾਹੀਦੇ ਜਿਹਦੇ ਨਾਲ ਮੈਂ ਸਮਝਦਾ ਦੇਸ਼ ਜਿਹੜਾ ਉਹ ਮਜ਼ਬੂਤ ਹੋਵੇ, ਦੇਸ਼ ਦੀ ਆਰਥਿਕਤਾ ਮਜ਼ਬੂਤ ਹੋਵੇ। ਸੋ ਇਹ ਨਹੀਂ ਫੈਸਲੇ ਹੋਣੇ ਚਾਹੀਦੇ ਕਿ ਤੁਸੀਂ ਵੋਟਾਂ ਨੂੰ ਮੂਹਰੇ ਰੱਖ ਕੇ ਫੈਸਲੇ ਰੱਖੋ। ਚੰਦ ਦਿਨ ਪਹਿਲਾਂ CAA ਲਾਗੂ ਕਰਨਾ ਇਸ ਗੱਲ ਦਾ ਸਬੂਤ ਆ ਕਿ ਭਾਰਤੀ ਜਨਤਾ ਪਾਰਟੀ ਸਿਰਫ ਵੋਟ ਦਾ ਲਾਹਾ ਲੈਣ ਲਈ ਕਿ ਸੱਤਾ 'ਚ ਕਿਵੇਂ ਰਹਿਣਾ ਇਸ ਤਰ੍ਹਾਂ ਦੇ ਫੈਸਲੇ ਕਰਦੀ ਆ, ਜਦ ਕਿ ਸੱਤਾ ਵਿੱਚ ਆਇਆਂ ਨੂੰ ਭਾਰਤੀ ਜਨਤਾ ਪਾਰਟੀ ਤੋਂ 10 ਸਾਲ ਹੋ ਗਏ। 10 ਸਾਲ ਤੋਂ ਬਾਅਦ ਲਾਸਟ ਦਿਨ ਤੁਸੀਂ ਇਹ ਫੈਸਲਾ ਕਰਦੇ ਹੋ। ਦੂਜੇ ਪਾਸੇ aam aadmi party ਆ, ਅਸੀਂ 2 ਸਾਲ ਪਹਿਲਾਂ ਪੰਜਾਬ ਸੱਤਾ ਵਿੱਚ ਆਏ, 2 ਸਾਲ ਤੋਂ ਪਹਿਲਾਂ ਆਏ ਜਦੋਂ ਅਸੀਂ 3 ਮਹੀਨਿਆਂ 'ਚ ਸਾਡੀ ਵੱਡੀ ਗਰੰਟੀ ਸੀ ਕਿ 300 ਯੂਨਿਟ ਮੁਫਤ ਬਿਜਲੀ ਦੇਣੀ ਆ ਪੰਜਾਬ ਦੇ ਲੋਕਾਂ ਨੂੰ, ਉਹ ਅਸੀਂ 3 ਮਹੀਨਿਆਂ 'ਚ ਕੀਤਾ ਲਾਗੂ। ਸਾਡੀ ਗਰੰਟੀ ਸੀਗੀ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, 3 ਮਹੀਨਿਆਂ 'ਚ ਅਸੀਂ ਪੰਜਾਬ 'ਚ ਮੁਹੱਲਾ ਕਲੀਨਿਕ ਸਟਾਰਟ ਕੀਤੇ। ਸਾਡੀ ਗਰੰਟੀ ਸੀ ਕਿ ਸਕੂਲ ਆਫ ਐਮੀਨੈਂਸ ਖੋਲਾਂਗੇ, ਉਹ ਅਸੀਂ ਸਕੂਲ 'ਚ ਖੋਲ੍ਹਣੇ, ਪੰਜਾਬ 'ਚ ਖੋਲ੍ਹਣੇ ਸਟਾਰਟ ਕੀਤੇ। ਸਾਡੀ ਗਰੰਟੀ ਸੀ ਕਿ ਅਸੀਂ ਆਪਣੇ ਜਿਹੜੇ ਸਾਡੇ ਸੈਨਿਕ ਨੇ, ਜਿਹੜੇ ਭਰਾ ਸਾਡੇ ਸੈਨਿਕ ਸਰਹੱਦ ਦੇ ਉੱਤੇ ਜਾਂ ਡਿਊਟੀ ਕਰਦੇ ਸ਼ਹੀਦ ਹੋ ਜਾਂਦੇ, ਅਸੀਂ 1 ਕਰੋੜ ਰੁਪਇਆ ਸਨਮਾਨ ਰਾਸ਼ੀ ਦੇਵਾਂਗੇ। ਇਹ ਵੱਡੇ ਫੈਸਲੇ aam aadmi party ਨੇ ਜਿਹੜਾ ਪਹਿਲੇ 3 ਮਹੀਨਿਆਂ 'ਚ ਲਾਗੂ ਕੀਤੇ ਗਏ। ਕਰਪਸ਼ਨ ਦਾ ਖਾਤਮਾ, ਜਿਹੜੀ ਕਰਪਸ਼ਨ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤੀ ਸੀ, ਉਹਦਾ ਖਾਤਮਾ ਹੋਇਆ। ਪੰਜਾਬ ਵਿੱਚ ਜਿਹੜਾ ਮਾਫੀਆ ਰਾਜ ਸੀਗਾ, ਉਹਦਾ ਪੰਜਾਬ ਵਿੱਚੋਂ ਖਾਤਮਾ ਹੋਇਆ। ਪੰਜਾਬ 'ਚੋਂ ਸ਼ਰਾਬ ਦਾ ਮਾਫੀਆ ਖਤਮ ਹੋਇਆ। ਪੰਜਾਬ ਵਿੱਚੋਂ ਜਿਹੜਾ GST ਦੀ ਚੋਰੀ ਹੁੰਦੀ ਸੀ, ਉਹ ਖਤਮ ਹੋਈ। ਦੇਸ਼ ਦੇ ਅੰਦਰ ਸਾਡੀ ਜਿਹੜੀ ਨੈਸ਼ਨਲ ਗਰੋਥ ਆ GST ਦੇ ਅੰਦਰ, ਉਹ 11% ਆ। ਅੱਜ ਪੰਜਾਬ 15% ਕ੍ਰਾਸ ਕਰ ਗਿਆ। ਇਹਦਾ ਮਤਲਬ ਕਿ ਪੰਜਾਬ ਵਿੱਚ ਇੱਕ ਇਮਾਨਦਾਰ ਸਰਕਾਰ ਕੰਮ ਕਰ ਰਹੀ ਹੈ। ਐਕਸਾਈਜ਼ ਦਾ ਮਾਲੀਆ ਜਿਹੜਾ ਪਹਿਲਾਂ 6000 ਕਰੋੜ ਰੁਪਇਆ ਸੀ ਸਾਲਾਨਾ, ਉਹ ਅੱਜ ਵੱਧ ਕੇ 10,000 ਕਰੋੜ ਰੁਪਇਆ ਹੋ ਗਿਆ। ਇਹ ਪੰਜਾਬ 'ਚ aam aadmi party ਦੀ ਪ੍ਰਾਪਤੀ ਆ। aam aadmi party ਨੇ 2 ਸਾਲਾਂ ਦੇ ਅੰਦਰ 42,000 ਨੌਜਵਾਨਾਂ ਨੂੰ ਨੌਕਰੀਆਂ ਦੇ ਕੇ ਅੱਜ ਤੁਹਾਡੇ ਸਾਹਮਣੇ ਖੜੀ ਆ। aam aadmi party ਨੇ 12,000 ਅਧਿਆਪਕਾਂ ਨੂੰ ਪੱਕੇ ਕਰਕੇ ਤੁਹਾਡੇ ਕਟਹਿਰੇ 'ਚ ਖੜੀ ਆ। ਸੋ ਬਿਲਕੁਲ ਜੇ ਅਸੀਂ ਕੰਮ ਕੀਤੇ ਨੇ, ਉਹਦੇ ਆਧਾਰ ਤੇ ਅਸੀਂ ਵੋਟਾਂ ਮੰਗ ਰਹੇ ਹਾਂਗੇ।
ਸਰ, ਜੇਕਰ ਫੰਡ ਦੀ ਗੱਲ ਕਰੀਏ ਤਾਂ ਲਿਸਟ ਆਈ ਹੈ ਜਿਸ ਦੇ ਵਿੱਚ ਜਿੱਥੇ ਈਡੀ ਦਾ ਰੇਡਾਂ ਹੋਈਆਂ, ਜ਼ਿਆਦਾਤਰ ਨੈਸ਼ਨਲ ਪਾਰਟੀਆਂ ਨੂੰ ਉੱਥੇ ਫੰਡ ਦਿੱਤੇ ਗਏ ਕਈ ਕੰਪਨੀਆਂ ਨੇ।
ਬਿਲਕੁਲ, ਉਹ ਬਹੁਤ ਸਾਰੀਆਂ ਜਿਹੜੀਆਂ ਆਪਣੀ ਕੰਪਨੀਆਂ ਨੇਗੀਆਂ, ਉਹ ਵੱਖ-ਵੱਖ ਪਾਰਟੀਆਂ ਨੂੰ ਫੰਡ ਦਿੰਦੀਆਂ ਨੇਗੀਆਂ। ਉਹ ਜੋ ਜੋ ਮਾਪਦੰਡ ਇਲੈਕਸ਼ਨ ਕਮਿਸ਼ਨ ਨੇ ਤੈਅ ਕੀਤੇ ਨੇ, ਉਸ ਹਿਸਾਬ ਨਾਲ ਮਿਲੇ ਨੇ। ਪਰ ਲੇਕਿਨ ਮੈਂ ਸਮਝਦਾ ਵੱਡੀ ਰਾਜਨੀਤਿਕ ਪਾਰਟੀ ਨੂੰ ਜਿਹੜੀ ਦੇਸ਼ ਦੇ ਅੰਦਰ ਰਾਜ ਕਰਦੀ ਆ, ਉਹਨੂੰ ਜ਼ਿਆਦਾ ਫੰਡਾਂ ਦਾ ਜਾਣਾ, ਇੱਕ ਤਰਫਾ ਫੰਡਾਂ ਦਾ ਜਾਣਾ, ਮੈਂ ਸਮਝਦਾ ਕਿਤੇ ਨਾ ਕਿਤੇ ਸਾਡੀ ਦੇਸ਼ ਦੇ ਅੰਦਰ ਈਡੀ ਦਾ, ਸੀਬੀਆਈ ਦਾ ਦੁਰਉਪਯੋਗ ਕਰਕੇ, ਵੱਡੇ ਵੱਡੇ ਉਦਯੋਗਪਤੀਆਂ ਨੂੰ ਡਰਾ ਕੇ, ਪੂੰਜੀਪਤੀਆਂ ਨੂੰ ਡਰਾ ਕੇ, ਉਹਨਾਂ ਦੀ ਬਾਂਹ ਮਰੋੜ ਕੇ ਜਿਹੜਾ ਇਹ ਫੰਡ ਲਏ ਜਾ ਰਹੇ ਨੇ।
ਪਰ ਈਡੀ ਜਿਹੜਾ ਈਡੀ ਕੇਜਰੀਵਾਲ ਨੂੰ ਅੱਜ ਰਾਹਤ ਮਿਲੀ ਹੈਗੀ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਲਗਾਤਾਰ ਈਡੀ ਦੇ ਸੰਮਨ ਜਿਹੜੇ arvind kejriwal ਨੂੰ ਮਿਲ ਰਹੇ ਸੀ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਉਹ arvind kejriwal ਜੀ ਤੋਂ ਬਹੁਤ ਘਬਰਾਉਂਦੀ ਆ। ਦੇਸ਼ ਦੇ ਅੰਦਰ ਇੱਕੋ ਇੱਕ ਨੇਤਾ ਨੇ arvind kejriwal ਜੀ, ਜਿਹੜੇ ਕਿ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਘੇਰਦੇ ਨੇਗੇ। ਭਾਰਤੀ ਜਨਤਾ ਪਾਰਟੀ ਹਮੇਸ਼ਾ arvind kejriwal ਜੀ ਤੋਂ ਡਰਦੀ ਆ, ਇਸੇ ਕਰਕੇ ਕਦੇ ਈਡੀ ਦਾ ਪ੍ਰਯੋਗ ਕਰਦੀ ਆ, ਦੁਰਉਪਯੋਗ ਕਰਦੀ ਆ, ਕਦੇ ਮੈਂ ਸਮਝਦਾ ਸੀਬੀਆਈ ਦਾ ਦੁਰਉਪਯੋਗ ਕਰਦੀ ਆ। ਅੱਜ ਮਾਨਯੋਗ ਅਦਾਲਤ ਨੇ ਜਿਹੜਾ ਸਟੇ ਦਿੱਤਾ ਗਿਆ, ਬਹੁਤ ਵੱਡੀ ਮੈਂ ਸਮਝਦਾ ਇੱਕ ਰਾਹਤ ਆ ਸਾਡੇ ਲਈ। ਇੱਥੋਂ ਪਤਾ ਲੱਗਦਾ ਕਿ ਦੇਸ਼ ਦੇ ਅੰਦਰ ਕਾਨੂੰਨ ਦੇ ਰਾਖੇ ਹਜੇ ਵੀ ਹੈਗੇ ਨੇਗੇ। ਦੇਸ਼ ਦਾ ਜੇਕਰ ਕੋਈ ਕਾਨੂੰਨ ਤੋੜਦਾਗਾ ਤਾਂ ਉਹਦੇ ਖਿਲਾਫ ਅਦਾਲਤਾਂ ਅੱਜ ਵੀ ਜਿਹੜਾ ਹੈਗਾ ਉਹ ਬਹੁਤ ਸ਼ਾਨਦਾਰ ਤੇ ਅੱਛੇ ਫੈਸਲੇ ਕਰਦੀਆਂ ਨੇ।
ਸਰ, ਪੰਜਾਬ ਦੇ ਵਿੱਚ 5 ਕੈਬਨਿਟ ਮੰਤਰੀਆਂ ਨੂੰ ਟਿਕਟ ਦਿੱਤੀ ਗਈ, ਕੀ ਸੋਚਦੇ ਨਹੀਂ ਹੈਗੇ ਵੀ ਜਿਹੜੇ ਹੋਰਾਂ ਨੂੰ ਵੀ ਟਿਕਟ ਦਿੱਤੀ ਜਾ ਸਕੇ, ਵੀ ਮੰਤਰੀਆਂ ਨੂੰ ਕਿਉਂ ਟਿਕਟ ਦਿੱਤੀ ਗਈ, ਪਹਿਲਾਂ ਹੀ ਮੰਤਰੀ ਨੇ?
ਦੇਖੋ, ਗੱਲ ਪੰਜ ਦੀ ਨਹੀਂ ਹੈਗੀ। ਪੰਜਾਬ ਦੇ ਅੰਦਰ 13 ਲੋਕ ਸਭਾ ਦੀਆਂ ਇਲੈਕਸ਼ਨ ਆਉਣਗੀਆਂ। ਪਹਿਲਾਂ ਵੀ ਅਸੀਂ ਪੰਜਾਬ 'ਚ 117 ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਪੰਜਾਬ ਦੀ ਇਲੈਕਸ਼ਨ ਲੜਾਈ ਸੀ, ਜਿਸ 'ਚੋਂ 92 ਵਿਧਾਇਕ ਜਿਹੜੇ ਨੇਗੇ ਉਹ ਪੰਜਾਬ ਦੀ ਅਸੈਂਬਲੀ 'ਚ ਪਹੁੰਚੇ ਸੀਗੇ। ਉਹਨਾਂ 92 'ਚੋਂ ਅਸੀਂ 5 ਨੂੰ ਉਤਾਰਿਆ ਹੈਗਾ। ਸੋ 5 ਤੋਂ ਬਿਨਾਂ 3 ਹੋਰ ਵੀ ਜਿਹੜੇ ਅਸੀਂ ਉਤਾਰੇ ਨੇਗੇ, 5 ਹਜੇ ਹੋਰ ਉਤਾਰਨੇ ਨੇਗੇ। ਇਹ ਸਾਰੇ ਸਾਰੇ ਆਮ ਲੋਕ ਨੇਗੇ, ਇਹ ਵੱਡੇ ਵੱਡੇ ਘਰਾਂ ਤੋਂ ਨਹੀਂ ਆਉਂਦੇ, ਸਾਰੇ ਇਹ ਆਮ ਲੋਕਾਂ ਦੇ ਘਰਾਂ ਦੇ ਮੁੰਡੇ ਪੁੱਤ, ਧੀਆਂ ਪੁੱਤ ਨੇਗੇ।
ਸਰ, ਦੂਸਰੀ ਪਾਰਟੀਆਂ ਤੋਂ ਲੈ ਕੇ ਆਪਾਂ ਕੈਂਡੀਡੇਟ ਲੜਾ ਰਹੇ ਹਾਂ, ਵੀ ਆਪਣੀ ਪਾਰਟੀ ਦੇ ਵਿੱਚ ਹੈ ਨਹੀਂ ਬੰਦੇ ਜੀ?
ਦੇਖੋ, ਸਾਡੀ ਪਾਰਟੀ 'ਚ ਬਹੁਤ ਸਾਰੇ ਯੋਗ ਨੌਜਵਾਨ ਨੇ ਔਰ ਦੂਜੀ ਪਾਰਟੀਆਂ ਦੇ ਬਹੁਤ ਸਾਰੇ ਲੋਕ ਸਾਡੀ ਪਾਰਟੀ 'ਚ, aam aadmi party 'ਚ ਆ ਰਹੇ ਨੇ ਕਿ aam aadmi party ਦਾ ਏਜੰਡਾ ਬੜਾ ਅੱਛਾ ਹੈਗਾ, aam aadmi party ਲੋਕਾਂ ਲਈ ਕੰਮ ਕਰ ਰਹੀ ਆ, aam aadmi party ਜਿਹੜੀ ਆ ਉਹ ਜੋ ਗਰੰਟੀਆਂ, ਜੋ ਵਾਅਦੇ ਕਰਦੀ ਉਹ 100% ਪੂਰੇ ਕਰ ਰਹੀ। ਸੋ ਸਾਡੀ ਪਾਰਟੀ ਦੇ ਸਰਕਾਰ ਤੋਂ, ਸਾਡੀ ਪਾਰਟੀ ਦੀ ਸਰਕਾਰ ਤੋਂ ਜਿਹੜਾ ਲੋਕ ਪ੍ਰਭਾਵਿਤ ਹੋ ਕੇ ਸਾਡੇ ਸ਼ਾਮਲ ਹੋ ਰਹੇ ਨੇ।